ਆਇਆ ਮੈਂ ਬਣਾਉਣ ਆਇਆ।
ਬਹੁਤ ਹੀ ਜ਼ਿਆਦਾ। ਇੱਕ ਵਾਰੀ ਫੇਰ ਤੋਂ ਜੱਟ ਬ੍ਰਾਂਡ ਦੇ ਇੱਕ ਘੈਂਟ ਜਿਹੇ ਵਲੋਗ ਦੇ ਵਿੱਚ ਤੇ ਅੱਜ ਆਹ ਦੇਖੋ, ਤਾਂ ਸਟਾਰਟਿੰਗ ਆਪਣੀ ਦੇਖੋ, ਅੱਜ ਅੱਗ ਇੱਥੇ ਲੱਗੀ ਹੈ ਖੇਤਾਂ ਦੇ ਵਿੱਚ, ਤਾਂ ਤੁਸੀਂ ਦੇਖੋ।
ਸਟਾਰਟਿੰਗ ਹੋਈ ਅੱਗ ਦੇ ਵਿੱਚ। ਪਤਾ ਨਹੀਂ ਕਿਵੇਂ ਲੱਗ ਗਿਆ ਅੱਗ।
ਅਮ ਪਤਾ ਨਹੀਂ ਕਿਵੇਂ ਲੱਗੀ ਅੱਗ ਹਨਾ। ਤਾਂ ਤੁਸੀਂ ਦੇਖੋ, ਉੱਥੇ ਸਾਰੇ ਖੜੇ ਆ।
ਫਾਇਰ ਬ੍ਰਿਗੇਡ ਵੀ ਖੜੀ ਆ।
ਫਾਇਰ ਬ੍ਰਿਗੇਡ ਵੀ ਖੜੀ ਆ, ਸਾਰੇ ਕੁਛ ਖੜੇ। ਦੇਖੋ ਉੱਥੇ ਅੱਜ ਦੇਖੋ ਲੱਗੀ ਹੋਈ ਹੈ ਇੱਥੇ।
ਅਸੀਂ ਇੰਜੋਏ।
ਤੇ ਜੇ ਪਤਾ ਲੱਗਿਆ ਇੱਥੇ ਤਾਰਾਂ ਨਾਲ ਅੱਗ ਲੱਗੀ ਆ, ਤਾਰਾਂ 'ਚ ਪਟਾਕਾ ਪੈ ਗਿਆ ਹੋਊਗਾ, ਤਾਂ ਤੁਸੀਂ ਹੁਣ ਦੇਖਿਓ। ਆਹ ਦੇਖੋ, ਆ ਹੁਣ ਆਪਣਾ ਸਾਫ਼ ਕਰ ਰਹੇ ਆ ਤੇ ਉੱਧਰ ਲੱਗੀ ਹੋਈ ਆ, ਉਹ ਦੇਖੋ।
ਆਇਆ ਮੈਂ ਬਣਾਉਣ ਆਇਆ।
ਤਾਂ ਹੁਣ ਆਹ ਚੱਲੀ ਆ ਗਾਈਸ ਉੱਧਰ ਅੱਗ ਬੁਝਾਉਣ, ਤਾਂ ਤੁਸੀਂ ਦੇਖੋ ਉੱਧਰ ਉੱਧਰ ਕਿੰਨੀ ਲੱਗੀ ਹੋਈ ਆ। ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਤੇ ਹੁਣ ਅਸੀਂ ਚੱਲੇ ਆ ਬਰਗਰ ਲੈ ਬਰਗਰ ਖਾਣ, ਤਾਂ ਹੁਣ ਅਸੀਂ ਉੱਥੇ ਚੱਲੇ ਆ, ਤਾਂ ਤੁਸੀਂ ਹੁਣ ਦੇਖਿਓ। ਤਾਂ ਹੁਣ ਅਸੀਂ ਚੱਲਦੇ ਆ। ਗਾਈਸ, ਹੁਣ ਅਸੀਂ ਖੇਡਣ ਲੱਗੇ ਆ ਵਾਲੀਬਾਲ, ਤਾਂ ਹੁਣ ਅਸੀਂ ਇਹ ਖੇਡਦੇ ਆ। ਹੁਣ ਦੇਖੋ ਹੁਣ ਤੁਸੀਂ। ਅਸੀਂ ਸਾਡੀ ਕੋਲਡ ਕਾਫੀ ਰੈਡੀ ਆ, ਤਾਂ ਹੁਣ ਮੈਂ ਆਹ ਪੀਣ ਲੱਗਿਆ, ਤਾਂ ਤੁਸੀਂ ਦੇਖਿਓ। ਤਾਂ ਹੁਣ ਆਪਾਂ ਪੀ ਕੇ ਦੇਖਦੇ ਹਾਂ ਤਾਂ ਕਿਵੇਂ ਬਣੀ ਆ। ਤਾਂ ਦੇਖੋ, ਬਹੁਤ ਹੀ ਜ਼ਿਆਦਾ ਸਵਾਦ ਬਣੀ ਆ। ਤਾਂ ਹੁਣ ਮੈਂ ਇਹਨੂੰ ਪੀਣਾ। ਤਾਂ ਗਾਇਸ, ਆਹ ਸੀਗਾ ਅੱਜ ਦਾ ਵਲੋਗ। ਜੇ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਅੱਗੇ ਤੋਂ ਅੱਗੇ ਮੇਰੀ ਹੋਰ ਇਹੋ ਜਿਹੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਵਲੋਗ ਤੱਕ। Thanks for watching.